ਸਤਿ ਸ਼੍ਰੀ ਅਕਾਲ ਜੀ, ਮੈਂ bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਡੇ YouTube ਚੈਨਲ ਨੂੰ SUBSCRIBE ਵੀ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਜੀ, ਉਹਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਜਾਇਆ ਕਰੇ। ਚਲੋ ਜੀ, ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਹੁਣ ਆਉਂਦੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ, ਜਿਹੜੇ ਆਪਣੇ ਅੱਜ ਵਾਲੇ ਸੂਟ ਰੈਡੀ ਕੀਤੇ ਹੈਗੇ। ਤੇ ਬਹੁਤ ਹੀ ਸੋਹਣੇ ਜਿਹੇ ਸੂਟ ਆ ਜਿਹੜੇ ਆਪਣੇ ਪਸ਼ਮੀਨੇ ਸਟੱਫ ਦੇ ਉੱਪਰ ਰੈਡੀ ਕੀਤੇ ਹੋਏ ਹੈਗੇ। ਡਬਲ ਟੋਨ ਪਸ਼ਮੀਨਾ, ਭੁਪਿੰਦਰਾ ਮਿੱਲ ਦਾ ਪਸ਼ਮੀਨਾ ਜਿਹੜਾ ਆਪਾਂ ਨੇ ਲਗਾਇਆ ਹੋਇਆ ਜੀ। ਫਸਟਲੀ ਤਾਂ ਸੂਟ ਦੀ ਲੁੱਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈਗਾ। ਨੈਕ ਬਹੁਤ ਹੀ ਸੋਹਣਾ, ਨੈਕ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਇੱਕ ਵਾਰ ਤੁਸੀਂ ਚੈੱਕ ਕਰ ਸਕਦੇ ਹੋ, ਨੈਕ ਦੇ ਉੱਪਰ ਵੀ ਬਹੁਤ ਨੀਟ ਐਂਡ ਕਲੀਨ ਜਿਹਾ ਕੰਮ ਹੋਇਆ ਹੋਇਆ ਹੈਗਾ। ਬਾਕੀ ਇੱਕ ਵਾਰ ਮੈਂ ਤੁਹਾਨੂੰ ਆਪਣੇ ਖੁਦ ਦੇ ਲਗਾ ਕੇ ਵੀ ਦਿਖਾਣੀ ਆ ਸੂਟ, ਤੁਸੀਂ ਦੇਖ ਸਕਦੇ ਹੋ ਨੈਕ ਦਾ ਕੰਮ, ਘੇਰੇ ਦੇ ਉੱਪਰ ਵੀ ਕੰਮ ਹੋਇਆ ਰਿਹਾ ਵੀ ਘੇਰੇ ਦਾ ਕੰਮ ਪ੍ਰੋਪਰ ਦਿਖਾ ਦਿਓ। ਘੇਰੇ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਤੇ ਸਾਫ ਸੁਥਰਾ ਕੰਮ ਹੋਇਆ ਤੇ ਨੈਕ ਦੇ ਉੱਪਰ ਵੀ। ਐਕਚੁਅਲ 'ਚ ਜਿਹੜਾ ਇਹ ਸੂਟ ਭੈਣ ਨੇ ਫੋਟੋ ਭੇਜੀ ਸੀ, ਉਹਦੇ ਨਾਲ ਐਵੇਂ ਦੀ ਬਾਟਮ ਲੱਗੀ ਹੋਈ ਸੀ ਕਿ ਕਰੀਮ ਕਲਰ ਦੀ ਬਾਟਮ ਸੀ, ਇਹ ਵਾਲੀ ਸ਼ਰਟ ਸੀ, ਮੈਚਿੰਗ ਸੂਟ ਸੀ। ਮੈਂ ਟਰਾਈ ਕਰੂੰਗੀ ਵੀ ਥੰਬਨੇਲ ਦੇ ਉੱਪਰ ਇਹਦੇ ਨਾਲ ਦਾ ਜਿਹੜਾ ਆਪਣੇ ਡਿਜ਼ਾਈਨ ਭੈਣ ਨੇ ਫੋਟੋ ਸੈਂਡ ਕੀਤੀ ਸੀਗੀ, ਆਪਣੇ ਜਿਹੜੀ ਫੋਟੋ ਨੂੰ ਦੇਖ ਕੇ ਇਹ ਵਾਲਾ ਡਿਜ਼ਾਈਨ ਬਣਾਇਆ ਹੈਗਾ, ਤੇ ਉਹ ਵਾਲਾ ਆਪਾਂ ਸੂਟ ਦੀ ਫੋਟੋ ਜਿਹੜੀ ਨਾਲ ਹੀ ਅਟੈਚ ਕਰ ਦਾਂਗੇ ਜੀ। ਇਹਦੇ ਵਿੱਚ ਜਿਹੜੇ ਆਪਣੇ ਰੈਡੀ ਕੀਤੇ ਨੇ, ਦੋ ਸੂਟ ਕੀਤੇ ਨੇ, ਉਹ ਭੈਣ ਨੇ ਜਿਹੜਾ ਰੈਡੀ ਕਰਵਾਇਆ, ਉਹ ਭੈਣ ਕਹਿੰਦੇ ਵੀ ਅਸੀਂ ਸਿੰਗਲ ਕਲਰ ਦੇ ਵਿੱਚ ਰੈਡੀ ਕਰਵਾਇਆ ਤੇ ਸੇਮ ਹੀ ਵਰਕ ਇਹਦੇ ਬਾਜੂ ਦੇ ਉੱਪਰ ਆਊਗਾ ਜੀ, ਸੇਮ ਹੀ ਪੌਂਚੇ ਦੇ ਉੱਪਰ ਆਊਗਾ। ਇਹ ਤੁਸੀਂ ਦੇਖ ਸਕਦੇ ਹੋ, ਬਾਜੂ ਦਾ ਵਰਕ ਵੀ ਸੇਮ ਆ, ਪੌਂਚੇ ਦਾ। ਬਾਕੀ ਤੁਸੀਂ ਭੈਣੋ ਫੁੱਲ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਜਿਹੇ ਫੁੱਲ ਆ ਜਿਹੜੇ ਬਣੇ ਹੋਏ ਨੇਗੇ। ਬਹੁਤ ਹੀ ਪਿਆਰਾ ਜਿਹਾ ਕੰਮ ਸਾਫ ਸੁਥਰਾ ਜਿਹਾ ਕੀਤਾ ਹੈਗਾ। ਕਲਰ ਕੰਬੀਨੇਸ਼ਨ ਵੀ ਜਿਹੜਾ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ। ਰਹੀ ਗੱਲ ਪ੍ਰਾਈਸ ਦੀ ਭੈਣੋ, ਭੁਪਿੰਦਰਾ ਮਿੱਲ ਦਾ ਪ੍ਰਾਈਸ ਤੁਹਾਨੂੰ ਪਤਾ ਹੀ ਹੈ ਹਨਾ ਵੀ ਕਿੰਨੇ ਦਾ ਪਸ਼ਮੀਨਾ ਦਾ, ਕਿਉਂਕਿ ਡਬਲ ਟੋਨ ਪਸ਼ਮੀਨਾ ਦੀ ਅੱਜ ਕੱਲ੍ਹ ਕਾਪੀ ਵੀ ਜਿਹੜੀ ਮਾਰਕੀਟ ਦੇ ਵਿੱਚ ਬਹੁਤ ਆ ਰਹੀ ਆ। ਜਿਹੜੀ ਚੀਜ਼ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰਦੇ ਹਾਂ, ਆਪਾਂ ਸਪੈਸ਼ਲੀ ਉਹ ਦਿੰਨੇ, ਉਹੀ ਭੇਜਦੇ ਹਾਂ। ਇਹ ਨਹੀਂ ਹੁੰਦਾ ਵੀ ਆਪਾਂ ਕਹਿ ਭੁਪਿੰਦਰਾ ਦਾ ਦਿੱਤਾ ਤੇ ਭੇਜ ਕੋਈ ਹੋਰ ਦਿੱਤਾ। ਸੋ ਇਹਦਾ ਪ੍ਰਾਈਸ ਜਿਹੜਾ ਹੈਗਾ ਵਰਕ ਕਰਕੇ, ਵਿਦ ਵਰਕ ਜਿਹੜਾ ਇਹ ਸੂਟ ਆਪਾਂ ਨੂੰ ਰੈਡੀ ਕਰਕੇ ਪੈ ਰਿਹਾ ਹੈਗਾ ਸਿਰਫ ਅਠਾਰਾਂ ਸੌ ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਇਕੱਠੇ ਸੂਟ ਰੈਡੀ ਕਰਵਾਉਂਦੀ ਆ, ਲਾਈਕ ਵੀ ਸੈੱਟ ਵਾਈਜ਼, ਤੁਸੀਂ ਇੱਕ ਨਾਲ ਦੇ ਹੀ ਚਾਰ ਸੂਟ, ਜਿੱਦਾਂ ਸਾਡੀ ਇਹ ਮਸ਼ੀਨ ਤੇ ਹੁਣ ਛੇ ਸੂਟ ਲਾ ਦੇ, ਤੁਸੀਂ ਛੇ ਸੂਟ ਰੈਡੀ ਕਰਵਾਉਣੇ ਹੋ ਤਾਂ ਉਵੇਂ ਪ੍ਰਾਈਸ ਜਿਹੜਾ ਘੱਟ ਵੱਧ ਹੋ ਜਾਂਦਾ ਹੁੰਦਾ ਜੀ। ਕਿਉਂਕਿ ਇਹ ਸੂਟ ਹਜੇ ਅਸੀਂ ਹੁਣੇ ਮਸ਼ੀਨ ਤੋਂ ਉਤਾਰੇ ਸੀਗੇ ਤੇ ਕਸਟਮਰ ਦੇ ਡਿਸਪੈਚ ਕਰਨੇ ਸੀ, ਤੇ ਨਾਲ ਦੀ ਨਾਲ ਮੈਂ ਸੋਚਿਆ ਚਲੋ ਵੀਡੀਓ ਬਣਾ ਕੇ ਤੁਹਾਡੇ ਨਾਲ ਵੀ ਡਿਜ਼ਾਈਨ ਜਿਹੜਾ ਆਪਾਂ ਸ਼ੇਅਰ ਕਰ ਦਈਏ ਜੀ। ਇੱਕ ਇਹਦੇ ਵਿੱਚ ਸੇਮ ਸੂਟ, ਸੈਕਿੰਡ ਸੂਟ ਆ, ਇਹ ਵਾਲਾ ਆ ਗਿਆ। ਇਹਦੀ ਹਾਲੇ ਥੋੜ੍ਹੀ ਬਹੁਤੀ ਥ੍ਰੈਡ ਦੀ ਫਿਨਿਸ਼ਿੰਗ ਰਹਿੰਦੀ ਹੈ ਜੀ। ਇੱਕ ਸੈਕਿੰਡ ਸੂਟ ਹੈ ਜਿਹੜਾ ਇਹ ਵਾਲਾ ਸੇਮ ਹੀ ਆ ਗਿਆ, ਇਹਦਾ ਪ੍ਰਾਈਸ ਸੇਮ ਹੀ ਰਹੂਗਾ। ਇਹਦੇ ਵਿੱਚ ਜਿਹੜਾ ਇਸ ਤੋਂ ਅਗਲਾ ਸੂਟ ਆ ਗਿਆ, ਅਸੀਂ ਤੁਹਾਨੂੰ ਇਸ ਤੋਂ ਅਗਲਾ ਸੂਟ ਵੀ ਦਿਖਾਵਾਂਗੇ ਜੀ। ਉਸ ਤੋਂ ਅਗਲਾ ਸੂਟ ਇਹ ਮੇਰੀ ਭੈਣ ਆਪਣਾ ਸਟੱਫ ਦੇ ਕੇ ਗਏ ਸੀ, ਅਸੀਂ ਉਹਨਾਂ ਦੇ ਸਟੱਫ ਸਟੱਫ ਦੇ ਉੱਪਰ ਨਾ ਜਿਹੜਾ ਵਰਕ ਕਰਕੇ ਦਿੱਤਾ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਵਰਕ ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਹੋਇਆ ਹੋਇਆ, ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੋਇਆ ਹੈਗਾ। ਤੇ ਇਹਦੇ ਅਸੀਂ ਓਨਲੀ ਜਿਹੜਾ ਘੇਰੇ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਓਨਲੀ ਘੇਰੇ ਦੇ ਉੱਪਰ ਹੀ ਵਰਕ ਜਿਹੜਾ ਹੋਇਆ ਹੋਇਆ ਹੈਗਾ ਜੀ। ਇੱਕ ਭੈਣ ਇਹ ਆਪਣਾ ਸਟੱਫ ਦੇ ਕੇ ਗਏ ਸੀ, ਅਸੀਂ ਇਹਨਾਂ ਨੂੰ ਇਹਨਾਂ ਦੇ ਨੈਕ ਦੇ ਉੱਪਰ ਜਿਹੜਾ ਕੰਮ ਕਰਕੇ ਦਿੱਤਾ ਹੈਗਾ। ਨੈਕ ਦੇ ਉੱਪਰ ਵੀ ਇਹ ਵਾਲਾ ਅਸੀਂ ਜਿਹੜਾ ਵਰਕ ਕੀਤਾ, ਓਨਲੀ ਪੰਜ ਸੌ ਦੇ ਵਿੱਚ ਵਰਕ ਕੀਤਾ ਜੀ। ਵਰਕ ਜਿਹੜਾ ਆਊਗਾ, ਨੈਕ ਦੇ ਉੱਪਰ ਆਊਗਾ। ਹਲੇ ਇਹਦੀ ਥ੍ਰੈਡ ਦੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਹੈ ਜੀ। ਤੇ ਇਹਦੇ ਬਾਹਾਂ ਦੇ ਉੱਪਰ ਵੀ ਆਪਾਂ ਨੇ ਵਰਕ ਕਰਕੇ ਦਿੱਤਾ। ਇਹਦੇ ਓਨਲੀ ਘੇਰਾ ਤੇ ਬਾਹਾਂ ਦੇ ਉੱਪਰ ਸੇਮ ਵਰਕ ਕੀਤਾ। ਇਹ ਵੀ ਪੰਜ ਸੌ ਦੇ ਵਿੱਚ ਅਸੀਂ ਨੇ ਵਰਕ ਵਰਕ ਕੀਤਾ ਜੀ। ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਆਪਣਾ ਸਟੱਫ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਜਿੱਦਾਂ ਕਿ ਇਹ ਵਾਲਾ ਵਰਕ ਹੈਗਾ, ਕਈ ਹਲੇ ਥ੍ਰੈਡ ਇਹਨਾਂ ਦੀ ਕਟਿੰਗ ਕਰਨ ਵਾਲੀ ਰਹਿੰਦੀ ਸੀ। ਹਲੇ ਜਸਟ ਅਸੀਂ ਇਹ ਵਾਲੀ ਮਸ਼ੀਨ ਤੋਂ ਇਹ ਉਤਾਰੇ ਹੀ ਸੀ ਸੂਟ ਜੀ। ਇੱਕ ਭੈਣਾਂ ਕਹਿੰਦੀਆਂ ਸੀ, ਜਿਹੜੇ ਅਸੀਂ ਪਰਸੋਂ ਵੀਡੀਓ ਅਪਲੋਡ ਕੀਤੀ ਸੀ, ਵੀ ਉਹਦੇ ਵਿੱਚੋਂ ਕਿਹੜਾ ਸੂਟ ਰਹਿੰਦਾ ਜੀ। ਉਹਦੇ ਵਿੱਚੋਂ ਬਾਕੀ ਸਾਰੇ ਆਪਣੇ ਸੋਲਡ ਹੋ ਚੁੱਕੇ ਨੇ, ਓਨਲੀ ਇਹ ਵਾਲਾ ਆਪਣੇ ਕੋਲੇ ਸਿੰਗਲ ਸੂਟ ਰਹਿੰਦਾ ਜੀ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਪ੍ਰਾਈਸ ਜਿਹੜਾ ਆਪਾਂ ਨੇ ਲਾਸਟ ਵਾਲੀ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਕੀਤਾ ਹੋਇਆ ਜੀ, ਉਹੀ ਪ੍ਰਾਈਸ ਰਹੂਗਾ। ਜੋ ਆਪਣੀ ਲਾਸਟ ਵਾਲੀ ਵੀਡੀਓ ਜਿਹੜੀ ਆਪਾਂ ਨੇ ਪਰਸੋਂ, ਪਤਾ ਨਹੀਂ ਕੱਲ੍ਹ ਅਪਲੋਡ ਕੀਤੀ ਸੀ, ਤੁਸੀਂ ਉਸ ਵੀਡੀਓ ਦੇ ਵਿੱਚ ਜਿਹੜਾ ਪ੍ਰਾਈਸ ਨੂੰ ਚੈੱਕ ਕਰ ਸਕਦੇ ਹੋ ਜੀ। ਇਹ ਵਾਲੇ ਸਾਰੇ ਸੂਟ ਰੈਡੀ ਟੂ ਡਿਸਪੈਚ ਨੇ। ਇਹਨਾਂ ਸਾਰਿਆਂ ਦੀ ਡਿਜ਼ਾਈਨਿੰਗ ਆ ਜਿਹੜੀ, ਥੋੜ੍ਹਾ ਬਹੁਤਾ ਫਰਕ ਹੁੰਦਾ ਜੀ। ਲਾਈਕ ਹੁਣ ਕਈ ਭੈਣਾਂ ਨੇ ਕਹਿਣਾ ਜਿੱਦਾਂ ਕਿ ਇਹਦੀ ਡਿਜ਼ਾਈਨਿੰਗ ਤੇ ਇਹਦੀ ਡਿਜ਼ਾਈਨਿੰਗ ਦੇ ਵਿੱਚ ਫਰਕ ਹੈ। ਇੱਕ ਇਹਦੇ ਨਾਲ ਦਾ ਆਪਾਂ ਨੇ ਹੋਰ ਸੂਟ ਕੱਢਿਆ ਸੀ, ਉਹਦਾ ਵੀ ਥੋੜ੍ਹਾ ਜਿਹਾ ਡਿਜ਼ਾਈਨਿੰਗ ਦਾ ਜਿਹੜਾ ਫਰਕ ਸੀ, ਉਹ ਮੇ ਵੀ ਆਪਣੇ ਕੋਲੇ ਸਟਿਚ ਕੀਤਾ ਹੋਇਆ ਇੱਥੇ ਹੀ ਪਿਆ ਹੋਣਾ ਸੂਟ ਕਿਤੇ। ਤੇ ਬਾਕੀ ਤੁਸੀਂ ਕੋਈ ਵੀ ਆਪਣਾ ਡਿਜ਼ਾਈਨ, ਆਪਣਾ ਫੈਬਰਿਕ ਭੇਜ ਕੇ ਸਾਡੇ ਕੋਲ ਜਿਹੜਾ ਕੋਈ ਵੀ Handwork, ਮਸ਼ੀਨ ਵਰਕ ਹੋਵੇ, ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਜੋ ਵੀ ਆਪਾਂ ਨੇ ਅੱਜ ਸੂਟ ਦਿਖਾਏ ਸੀਗੇ, ਅਗਰ ਤੁਹਾਨੂੰ ਉਹਨਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ, ਮੈਂ ਉੱਪਰ ਨੰਬਰ ਮੈਂਸ਼ਨ ਕਰ ਦਾਂਗੀ ਜੀ, ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ, ਨੌਂ ਪੰਜ ਪੰਜ ਚਾਰ ਪੰਜ ਛੇ ਦੋ ਦੋ ਤਿੰਨ ਵਾਲਾ ਮੈਂ ਨੰਬਰ ਮੈਂਸ਼ਨ ਕਰ ਦਾਂਗੀ ਜੀ। ਤੁਸੀਂ ਉਸ ਦੇ ਉੱਪਰ ਸਾਨੂੰ ਕਾਲ ਕਰਕੇ ਜਾਂ WhatsApp message ਕਰਕੇ ਵੀ ਵਰਕ ਕਰਵਾ ਸਕਦੇ ਹੋ ਜੀ। ਇੱਕ ਆਪਾਂ ਨੇ ਹੋਰ ਡਿਜ਼ਾਈਨ ਰੈਡੀ ਕੀਤਾ ਸੀ ਇਹ ਵਾਲਾ, ਇਹਦੀ ਵੀ ਆਪਾਂ ਜਲਦੀ ਹੀ ਵੀਡੀਓ ਅਪਲੋਡ ਕਰਾਂਗੇ। ਇਹ ਵੀ ਹਲੇ ਮਸ਼ੀਨ ਦੇ ਉੱਪਰੋਂ ਹੀ ਉਤਾਰਿਆ ਸੀ। ਤੁਸੀਂ ਦੇਖ ਸਕਦੇ ਹੋ, ਇਹ ਵਾਲੇ ਸਾਰੇ ਥ੍ਰੈਡ ਦੀ ਨਾ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਹੈ, ਕਿਉਂਕਿ ਜਿੰਨਾ ਜਦੋਂ ਮਸ਼ੀਨਾਂ 'ਚ ਲੱਗੇ ਹੁੰਦੇ ਨੇ, ਉਦੋਂ ਜਦੋਂ ਚੱਲਦੇ ਨੇ, ਉਹ ਸਾਰੇ ਜਿਹੜੇ ਧਾਗੇ ਇੱਧਰ ਉੱਧਰ ਹੁੰਦੇ ਨੇ। ਉਸ ਤੋਂ ਬਾਅਦ ਜਿਹੜੀ ਪ੍ਰੋਪਰ ਇਹਦੀ ਸਾਰੇ ਥ੍ਰੈਡ ਦੀ ਕਟਿੰਗ ਹੋ ਕੇ ਜਿਹੜੀ ਆ ਪ੍ਰੈਸ ਵਗੈਰਾ ਕਰਕੇ ਨਾ ਇਹਦੇ ਫਿਨਿਸ਼ਿੰਗ ਦਿੱਤੀ ਜਾਂਦੀ ਹੈਗੀ। ਤੁਸੀਂ ਕੋਈ ਵੀ ਆਪਣਾ ਡਿਜ਼ਾਈਨ ਭੇਜ ਕੇ, ਜੋ ਵੀ ਤੁਹਾਨੂੰ ਕੋਈ ਪਸੰਦ ਆ, ਤੁਸੀਂ ਕਿਸੇ ਵੀ ਸੋਸ਼ਲ ਸਾਈਟ ਤੇ ਦੇਖਦੇ ਹੋ, like Facebook, YouTube, Instagram, ShareChat, ਕੋਈ ਵੀ ਸੋਸ਼ਲ ਸਾਈਟ ਤੇ ਕੋਈ ਵੀ ਡਿਜ਼ਾਈਨ ਦੇਖਦੇ ਹੋ, ਤੁਸੀਂ ਸਾਡੇ ਕੋਲ ਜਿਹੜਾ ਰੈਡੀ ਕਰਵਾ ਸਕਦੇ ਹੋ। ਅਗਰ ਕੋਈ ਮੇਰੀ ਭੈਣ Handwork ਦਾ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੀ ਹੈ, Handwork ਦਾ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਕਿਉਂਕਿ ਜਿੰਨੇ ਵੀ ਸੂਟ ਅਸੀਂ ਕੱਢਦੇ ਹਾਂ ਨਾ, ਨਾਲ ਦੀ ਨਾਲ ਅਸੀਂ ਕੋਰੀਅਰ ਕਰਨੇ ਹੁੰਦੇ ਹੈਗੇ, ਤਾਂ ਕਰਕੇ ਕਈ ਸੂਟਾਂ ਦੀ ਨਾ ਸਾਤੋਂ ਵੀਡੀਓ ਬਣਾਉਣ ਦਾ ਟਾਈਮ ਨਹੀਂ ਵੀ ਲੱਗਦਾ ਜੀ। ਬਾਕੀ ਜੇ ਕੋਈ ਮੇਰੀ ਭੈਣ ਇਹ ਵਾਲੀ ਮਸ਼ੀਨ ਸਿੱਖਣਾ ਚਾਹੁੰਦੇ ਨੇ ਜਾਂ ਸਾਡੇ ਕੋਲੇ ਮਸ਼ੀਨ ਤੇ ਲੱਗਣਾ ਚਾਹੁੰਦੇ ਨੇ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਸਾਨੂੰ ਇਹ ਮਸ਼ੀਨਾਂ ਵਾਸਤੇ ਕੁੜੀਆਂ ਦੀ ਲੋੜ ਹੈ ਜੀ, ਕਿਉਂਕਿ ਅਸੀਂ ਮਸ਼ੀਨਾਂ ਚਲਾਉਣੀਆਂ ਅਸੀਂ ਖੁਦ ਆਪ ਸਿਖਾ ਦਾਂਗੇ, ਕਿਉਂਕਿ ਸਾਨੂੰ ਆਉਂਦੀਆਂ ਨੇ ਜੀ ਆਪ ਨੂੰ। ਸੋ ਜੇ ਕੋਈ ਮੇਰੀ ਭੈਣ ਇੰਟਰਸਟਡ ਆ, ਲੋਕਲ ਬਰਨਾਲੇ ਦੀ ਹੈ ਜਾਂ ਬਰਨਾਲੇ ਦੇ ਕਿਸੇ ਵੀ ਨੇੜੇ ਦੇ ਪਿੰਡ ਦੇ ਆ, ਤਾਂ ਉਹ ਸਾਡੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਨੇ। ਬਾਕੀ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ, ਕਿਸੇ ਨਵੇਂ।
ਮਿਲਦੇ ਹਾਂ ਜੀ ਕਿਸੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ, ਕਿਸੇ ਨਵੇਂ ਆਰਟੀਕਲ ਦੇ ਨਾਲ। ਹੁਣ ਕੀ ਕਰਨਾ ਭੈਣੋ, ਵੀਡੀਓ ਨੂੰ ਕਰ ਦੇਣਾ ਦੱਬ ਕੇ ਸ਼ੇਅਰ, ਤਾਂ ਜੋ ਜਿਹੜੇ ਵੀ ਮੇਰੇ ਭੈਣ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ, ਉਹ ਆਨਲਾਈਨ ਸ਼ਾਪਿੰਗ ਈਜ਼ੀਲੀ ਕਰ ਸਕਣ। ਕਈ ਭੈਣਾਂ ਦੇ ਮੈਨੂੰ ਮੈਸੇਜ ਆਉਂਦਾ ਹੁੰਦਾ ਵੀ ਕਿਤੇ ਕੋਈ ਸਾਡੇ ਨਾਲ ਫਰਾਡ ਤਾਂ ਨਹੀਂ ਹੋਊ। ਵੀਰੇ, ਕੋਈ ਫਰਾਡ ਨਹੀਂ ਹੋਊਗਾ। ਜਿਹੜਾ ਆਪਣਾ ਬੁਟੀਕ ਆ, ਆਪਣੇ ਬੁਟੀਕ ਦੀ ਲੋਕੇਸ਼ਨ ਹੈਗੀ ਹੈਗੀ ਸਟਰੀਟ ਨੰਬਰ ਚਾਰ, ਨਾਨਕਸਰ ਨਗਰ, ਬਰਨਾਲਾ, ਗਲੀ ਨੰਬਰ ਚਾਰ ਦੇ ਵਿੱਚ, ਜਿਹੜੀ ਗ੍ਰੇਸ ਸੈਲੂਨ ਦੇ ਨਾਲ ਵਾਲੀ ਗਲੀ ਟਰਨ ਕਰਦੀ ਹੈ ਬਿਲਕੁਲ, ਉਸ ਗਲੀ ਦੇ ਵਿੱਚ ਆਪਣਾ ਬੁਟੀਕ ਆ। ਤੁਸੀਂ ਬੁਟੀਕ ਤੇ ਆ ਕੇ ਵੀ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਪਹਿਲਾਂ ਸਾਨੂੰ ਦੱਸ ਕੇ ਇੱਕ ਵਾਰ ਜਿਹੜਾ ਆਪਣੇ ਸੂਟ ਦਾ ਵੀ ਰਖਵਾ ਸਕਦੇ ਹੋ ਤੇ ਆ ਕੇ ਲੈ ਸਕਦੇ ਹੋ, ਕਿਉਂਕਿ ਜਿੰਨੇ ਵੀ ਆਪਾਂ ਸੂਟ ਵੀਡੀਓ ਦੇ ਵਿੱਚ ਅਪਲੋਡ ਕਰਦੇ ਹਾਂ, ਤਕਰੀਬਨ ਆਪਣੇ ਸਾਰੇ ਹੀ ਸੋਲਡ ਹੋ ਜਾਂਦੇ ਨੇ ਜੀ। ਆਪਾਂ ਰਿਪੀਟ ਦੇ ਉੱਪਰ ਫੇਰ ਅਗੇਨ ਆ ਜਿਹੜਾ ਆਰਡਰ ਤੇ ਰੈਡੀ ਕਰਦੇ ਹਾਂ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਆਰਟੀਕਲ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।